ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ। ਸਾਡੇ ਵਾਰਡ ਨੰਬਰ 16 ਦੇ ਵਿੱਚ ਸਾਡੇ ਮਾਨਯੋਗ ਐਮਸੀ ਸਾਹਿਬ, ਸਾਡੇ ਮੇਅਰ ਸਾਹਿਬ ਪ੍ਰਵੀਨ ਕਿੰਨਾ ਜੀ ਔਰ ਜਿੰਨੇ ਵੀ ਮੇਰੇ ਸਤਿਕਾਰਯੋਗ ਇੱਥੇ ਵੀਰ ਮੌਜੂਦ ਨੇ, ਸਾਡੇ ਹੋਰ ਐਮਸੀ ਸਾਹਿਬਾਨ, ਸਾਰਿਆਂ ਦੀ ਮੌਜੂਦਗੀ ਦੇ ਵਿੱਚ ਅਸੀਂ ਅੱਜ ਜੀ ਵਾਰਡ ਨੰਬਰ 16 ਦੇ ਵਿੱਚ ਐਮਸੀ ਸਾਹਿਬ ਦੇ ਨਾਲ 49 ਲੱਖ ਰੁਪਏ ਦਾ ਉਦਘਾਟਨ ਕੀਤਾ ਜੀ। ਇੱਥੇ ਇੰਟਰਲੌਕ ਟਾਈਲਾਂ ਦੀਆਂ ਗਲੀਆਂ ਜਿਹੜੀਆਂ ਬਣਨ ਵਾਲੀਆਂ ਸੀਗੀਆਂ ਔਰ ਉਹਨਾਂ ਗਲੀਆਂ ਦਾ ਅੱਜ ਮਹੂਰਤ ਕਰਕੇ ਜੀ ਕੰਮ ਸਟਾਰਟ ਕੀਤਾ ਜਾਊਗਾ। ਔਰ ਕਿਉਂਕਿ ਇਹ ਕੰਮ ਆਲਰੇਡੀ ਪਾਸ ਹੋਏ ਹੋਏ ਆ ਜੀ ਔਰ ਇਹਨਾਂ ਕੰਮ ਸੋਮਵਾਰ ਤੋਂ ਜਾਂ ਸੰਡੇ ਤੋਂ ਹੀ ਜਿਹੜਾ ਸਟਾਰਟ ਕਰ ਦਿੱਤਾ ਜਾਊਗਾ। ਔਰ ਹੋਰ ਵੀ ਸਾਰੇ ਸਤਿਕਾਰਯੋਗ ਵੀਰਾਂ ਵੱਲੋਂ ਜੋ ਡਿਮਾਂਡਸ ਆਈਆਂ ਨੇ, ਲਾਈਟਾਂ ਦੀ ਇੱਥੇ ਦਿੱਕਤ ਆ ਰਹੀ ਹੈ, ਕੁਝ ਜਿਹੜੀਆਂ ਤਾਰਾਂ ਹੈਗੀਆਂ ਉਹਨਾਂ ਦੀ ਸਮੱਸਿਆ ਦੱਸੀ ਗਈ ਹੈ, ਉਹਨੂੰ ਵੀ ਜਲਦ ਤੋਂ ਜਲਦ ਜਿਹੜਾ ਸੋਲਵ ਕਰਵਾਇਆ ਜਾਏਗਾ। ਮੈਂ ਇੱਕ ਗੱਲ, ਅੱਜ ਸਾਡੇ ਮੇਅਰ ਸਾਹਿਬ ਔਰ ਸਾਡੇ ਐਮਸੀ ਸਾਹਿਬਾਨ ਮੌਜੂਦ ਨੇ ਜੀ, ਇੱਕ ਗੱਲ ਮੈਂ ਸ਼ਹਿਰ ਵਾਸੀਆਂ ਨੂੰ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਕਿ ਜਿਹੜੀ ਲਾਈਟਾਂ ਦੀ ਪ੍ਰੋਬਲਮ ਹੈ ਜੀ, ਅਸੀਂ ਖੁਦ ਇਸ ਤੋਂ ਤੰਗ ਪਰੇਸ਼ਾਨ ਆ, ਕਿਉਂਕਿ ਸਾਡੇ ਹੋਰ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੈ ਉਹ ਪਹਿਲੇ ਦਿਨ ਹੀ ਸਰਕਾਰ ਬਣਨ ਤੋਂ ਚੱਲ ਰਹੇ ਆ। ਲਾਈਟਾਂ ਦਾ ਜਿਹੜਾ ਟੈਂਡਰ ਸੀਗਾ ਉਹ ਕਾਂਗਰਸ ਦੀ ਸਰਕਾਰ ਵੇਲੇ ਇਹਨਾਂ ਨੇ ਹਾਊਸ ਦੇ ਵਿੱਚ 10 ਸਾਲ ਲਈ ਕਰਨਾਟਕਾ ਦੀ ਕੰਪਨੀ ਨੂੰ ਮੋਗੇ ਦਾ ਜਿਹੜਾ ਟੈਂਡਰ ਦੇ ਦਿੱਤਾ ਸੀਗਾ। ਉਹ 2032 ਤੱਕ ਕਾਂਗਰਸ ਦੀ ਸਰਕਾਰ ਨੇ ਜਿਹੜਾ ਟੈਂਡਰ ਦਿੱਤਾ ਹੋਇਆ ਕਰਨਾਟਕਾ ਦੀ ਕੰਪਨੀ ਨੂੰ, ਉਹਨਾਂ ਨੇ ਪੂਰੇ ਮੋਗੇ ਸ਼ਹਿਰ ਦਾ ਠੇਕਾ ਉਸ ਕੰਪਨੀ ਨੂੰ ਦੇ ਦਿੱਤਾ ਸੀ ਕਰੋੜਾਂ ਰੁਪਏ ਦੀ ਉਹਦੇ ਵਿੱਚ, ਜਦੋਂ ਕਿ ਉਹਨਾਂ ਵੱਲੋਂ ਪ੍ਰੋਪਰ ਜਿਹੜੇ ਨਾ ਤਾਂ ਇੱਥੇ ਜਿਹੜੀ ਨਫਰੀ ਰੱਖੀ ਜਾਣੀ ਸੀਗੀ, ਨਾ ਤਾਂ ਉਹਨਾਂ ਨੇ ਆਪਣੇ ਲਾਈਨਮੈਨ ਵਗੈਰਾ ਰੱਖੇ ਔਰ ਨਾ ਹੀ ਪ੍ਰੋਪਰ ਉਹਨਾਂ ਵੱਲੋਂ ਕੰਮ ਕੀਤਾ ਗਿਆ ਸੀਗਾ। ਹੁਣ ਬਾਰ-ਬਾਰ ਸਾਡੇ ਨੋਟਿਸ ਦੇਣ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਗੱਲ ਕਰ ਰਹੇ ਹਾਂ ਕਿ ਮੋਗਾ ਸ਼ਹਿਰ ਦੀਆਂ ਜਿੰਨੀ ਵੀ ਜਿਹੜੀ ਲਾਈਟਾਂ ਹੈਗੀਆਂ ਉਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਅਸੀਂ ਆਪਣੇ ਤੌਰ ਤੇ ਵੀ ਪੰਜ-ਪੰਜ ਵਾਰਡ ਕਰਕੇ ਮੋਗੇ ਸ਼ਹਿਰ ਦੇ ਵਿੱਚ ਲਾਈਟਾਂ ਦਾ ਕੰਮ ਸਟਾਰਟ ਕਰਵਾਇਆ ਹੋਇਆ ਜੀ, ਜਿਹੜਾ ਅੰਮ੍ਰਿਤਸਰ ਰੋਡ ਤੇ ਸਾਡੇ ਤਿੰਨ ਵਾਰਡ ਜਿੰਨੇ ਸੀਗੇ ਉਹ ਸਾਰੇ ਕੰਪਲੀਟ ਹੋ ਚੁੱਕੇ ਆ ਔਰ ਹੁਣ ਜਿਹੜੇ ਦੂਸਰੇ ਸਾਡੇ ਵਾਰਡ ਹੈ ਸ਼ਹਿਰ ਦੇ ਸਾਰੇ, ਉੱਥੇ ਵੀ ਅਸੀਂ ਜਿਹੜੀਆਂ ਲਾਈਟਾਂ ਦੀ ਸਮੱਸਿਆ ਆ ਰਹੀ ਸੀ ਉਸ ਦਾ ਸੋਲਿਊਸ਼ਨ ਕਰਵਾ ਰਹੇ ਹਾਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਮੇਰੇ ਭੈਣ ਭਰਾ, ਸਾਡੇ MLA ਸਾਹਿਬ ਆਏ ਆ, 49 ਲੱਖ ਰੁਪਏ ਦਾ ਇਹ ਕੰਮ ਹੈ ਜੀ, ਵਾਰਡ ਨੰਬਰ 16 T2G ਦਾ। ਇਹਨਾਂ ਦੇ ਹੋਰ ਘੱਟ ਤੋਂ ਘੱਟ ਜਿਹੜੇ ਅੱਜ ਅਸੀਂ ਪਾਸ ਕਰਕੇ ਆਏ, 80 ਲੱਖ ਰੁਪਏ ਦੇ ਕੰਮ ਇਹਨਾਂ ਦੇ ਹੋਰ ਵਾਰਡ ਦੇ ਕੀਤੇ ਆ ਪਾਸ। ਉਹਦੇ ਵਿੱਚ ਆ ਲਾਈਟਾਂ ਦਾ, ਜਿੰਨੇ ਸੀਵਰੇਜ ਸਿਸਟਮ ਹੈ, ਜਿਵੇਂ ਭੈਣ ਜੀ ਨੂੰ ਕਹਿੰਦੇ ਆ ਲਾਈਟਾਂ ਦਾ, ਇਹ ਲਾਈਟਾਂ ਦਾ ਵੀ ਸਾਡਾ ਪੂਰਾ ਪ੍ਰਬੰਧ ਕੀਤਾ ਹੋਇਆ। ਇਸ ਕੰਮ ਮਗਰ ਲੱਗੇ ਆ। ਉਹ ਸਰਕਾਰ ਵੇਲੇ ਜਿਹੜਾ ਭੈਣ ਜੀ ਨੇ ਦੱਸਿਆ ਵੀ ਉਹਨਾਂ ਨਾਲ ਕੰਟੈਕਟ ਕਰ ਬੈਠੇ, ਉਹ ਕੰਟੈਕਟ ਹੀ ਐਡਾ ਮਾੜਾ ਹੈ ਵੀ ਸਾਡੇ ਕਈ ਪਾਸੇ ਸਾਨੂੰ ਇਸ ਵੇਲੇ ਜੇ ਤਕਲੀਫ ਆ ਰਹੀ ਹੈ ਤੇ ਇਕੱਲੀ ਲਾਈਟਾਂ ਦੀ ਆ ਰਹੀ ਹੈ, ਨਹੀਂ ਤਾਂ ਭੈਣ ਜੀ ਧੜਾ ਧੜ ਹਰੇਕ ਮੁਹੱਲੇ 'ਚ ਕੰਮ ਚੱਲ ਰਿਹਾ। ਹਰੇਕ ਵਾਰਡਾਂ ਦੇ ਵਿੱਚ 50-50 ਲੱਖ ਰੁਪਏ ਦਾ ਕੰਮ ਤਾਂ ਅੱਜ ਅਸੀਂ ਪਾਸ ਕੀਤਾ।
ਕੰਮਾਂ ਦੀ ਝੜੀ ਲੱਗੀ ਹੋਈ ਹੈ। ਕੰਮਾਂ ਤੋਂ ਤਾਂ ਕਿਸੇ ਨੂੰ ਘਬਰਾਉਣ ਦੀ ਲੋੜ ਹੀ ਨਹੀਂ, ਬਗੈਰ ਕਹਿਣ ਤੋਂ ਹੀ ਕੰਮ ਹੋਈ ਜਾਣੇ ਆ ਜਿੱਥੇ ਜਿੱਥੇ ਐਮਐਲਏ ਸਾਹਿਬ ਦਾ ਹੁਕਮ।